ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਤੁਸੀਂ ਸਾਰੇ ਠੀਕ ਠਾਕ ਹੋ? ਅੱਜ ਅਸੀਂ ਤੁਹਾਡੇ ਲਈ ਸਟ੍ਰੇਟ ਸਲਵਾਰ ਦੀ ਵੀਡੀਓ ਲੈ ਕੇ ਆਏ ਹਾਂ। ਵੀਡੀਓ ਦੇਖੋ, ਦੇਖ ਕੇ ਮੈਨੂੰ ਦੱਸੋ ਵੀ ਤੁਸੀਂ ਕੀ ਬਣਾਇਆ ਕੀ ਨਹੀਂ ਬਣਾਇਆ, ਹਨਾ। ਮੈਨੂੰ ਕਈ ਭੈਣਾਂ ਕਮੈਂਟ ਕਰ ਰਹੀਆਂ ਸੀਗੀਆਂ ਵੀ ਤੁਸੀਂ ਹੁਣ ਸਲਵਾਰਾਂ ਤੇ ਆ ਗਏ। ਮੈਂ ਸਲਵਾਰਾਂ ਤੇ ਆਈ ਹਾਂ ਕਿਉਂਕਿ ਹੁਣ ਮੈਂ ਰੈਗੂਲਰ ਵੀਡੀਓ ਪਾਉਣੀ ਆ, ਚਾਹੇ ਮੈਂ ਡੇਲੀ ਪਾਵਾਂ ਚਾਹੇ ਮੈਂ ਇੱਕ ਦਿਨ ਸੰਨ ਛੱਡ ਕੇ ਪਾਵਾਂ, ਹਨਾ। ਪਹਿਲਾਂ ਇੱਕ ਵਾਰ ਜਿੰਨੀਆਂ ਵੀ ਸਲਵਾਰਾਂ ਨੇ ਉਹ ਮੈਂ ਸਾਰੀਆਂ ਸਿਖਾਉਂਗੀ। ਕਈ ਭੈਣਾਂ ਹੈਗੀਆਂ ਨੇ ਜਿਹੜੀਆਂ ਮੇਰੇ ਨਾਲ ਨਾਲ ਸਿੱਖ ਰਹੀਆਂ ਨੇ, ਕੰਮ ਕਰ ਰਹੀਆਂ ਨੇ ਮੇਰੇ ਮੈਨੂੰ ਦੇਖ ਕੇ, ਹਨਾ। ਮੈਨੂੰ ਉਹ ਗਰੁੱਪ ਦੇ ਵਿੱਚ ਮੈਸੇਜ ਵੀ ਪਾਉਂਦੀਆਂ ਨੇ ਵੀ ਅਸੀਂ ਆਹ ਚੀਜ਼ ਬਣਾਈ ਆ ਦੀਦੀ, ਅੱਜ ਅਸੀਂ ਆਹ ਚੀਜ਼ ਬਣਾਈ ਆ, ਹਨਾ। ਪਹਿਲਾਂ ਆਪਾਂ ਇੱਕ ਵਾਰ ਸਲਵਾਰਾਂ ਪਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਕਟਿੰਗ ਕਰਾਂਗੇ ਕਮੀਜ਼ ਦੀ, ਕਮੀਜ਼ ਦੀ ਕਟਿੰਗ ਕਰਾਂਗੇ ਸਿੰਪਲ ਦੀ, ਫਿਰ ਉਸ ਤੋਂ ਬਾਅਦ ਲਾਈਨਿੰਗ ਵਾਲੇ ਦੀ, ਫਿਰ ਉਸ ਤੋਂ ਬਾਅਦ ਪਲਾਜ਼ੋ ਵਗੈਰਾ ਜੋ ਵੀ ਤੁਸੀਂ ਸਿੱਖਣਾ ਚਾਹੁੰਦੇ ਹੋ, ਹਨਾ। ਲਹਿੰਗਾ ਹੋ ਗਿਆ, ਗਾਊਨ ਹੋ ਗਿਆ, ਸ਼ਰਾਰਾ ਹੋ ਗਿਆ, ਕੁਛ ਵੀ ਤੁਸੀਂ ਮੇਰੇ ਕੋਲੋਂ ਸਿੱਖ ਸਕਦੇ ਹੋ। ਬਸ ਤੁਸੀਂ ਮੈਨੂੰ ਇੱਕ ਵਾਰ ਮੈਸੇਜ ਕਰ ਦਿਆ ਕਰੋ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ, ਉਹ ਮੈਂ ਤੁਹਾਡੇ ਲਈ ਸਪੈਸ਼ਲ ਇੱਕ ਵੀਡੀਓ ਬਣਾ ਦਿਆ ਕਰੂੰਗੀ। ਬਟ ਜਿਹੜੀ ਮੈਂ ਚੀਜ਼ ਸਿਖਾ ਰਹੀ ਹਾਂ, ਮੈਂ ਮਤਲਬ ਕਿ ਇੱਕੋ ਲਾਈਨ 'ਚ ਪਾ ਰਹੀ ਹਾਂ, ਹੈ ਨਾ, ਉਹ ਇਹ ਨੇ ਵੀ ਪਹਿਲਾਂ ਸਲਵਾਰਾਂ, ਫਿਰ ਉਸ ਤੋਂ ਬਾਅਦ ਕਮੀਜ਼। ਜੇ ਵਿੱਚ ਦੀ ਤੁਸੀਂ ਆਪਣੇ ਲਈ ਕੁਛ ਹੋਰ ਵੀ ਮੇਰੇ ਤੋਂ ਬਣਵਾਉਣਾ, ਹੈ ਨਾ, ਮੈਂ ਉਹ ਵੀ ਬਣਾ ਦੂੰਗੀ। ਧੰਨਵਾਦ ਸਾਰੀਆਂ ਭੈਣਾਂ ਦਾ, ਬਹੁਤ ਜ਼ਿਆਦਾ ਮੈਨੂੰ ਪਿਆਰ ਮਿਲ ਰਿਹਾ। ਕਈ ਭੈਣਾਂ ਤਾਂ ਮੈਨੂੰ ਫੋਨ ਲਾ ਕੇ ਵੀ, ਹੈ ਨਾ, ਦੱਸ ਰਹੀਆਂ ਨੇ ਵੀ ਅਸੀਂ ਅੱਜ ਆਹ ਬਣਾਇਆ, ਅਸੀਂ ਅੱਜ ਆਹ ਬਣਾਇਆ। ਤੁਹਾਡੀ ਵੀਡੀਓ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਇਸ ਚੀਜ਼ ਦੀ। ਹਾਂਜੀ, ਆਪਾਂ ਬਣਾ ਰਹੇ ਹਾਂ ਸਟ੍ਰੇਟ ਸਲਵਾਰ, ਜਿਹੜੀ ਕਿ ਇਕੱਲੇ ਕੁੰਦਿਆਂ ਦੀ ਸਲਵਾਰ ਹੁੰਦੀ ਹੈ, ਉਹਦੇ ਵਿੱਚ ਪਹੁੰਚਾ ਨਹੀਂ ਪੈਂਦਾ ਹੁੰਦਾ ਆਪਣਾ, ਠੀਕ ਹੈ। ਇਹਦੇ ਵਿੱਚ ਮੈਂ ਭੈਣਾਂ ਦੇ ਡਾਊਟ ਕਲੀਅਰ ਕਰਦੇ ਆ, ਮੇਰੇ ਕੋਲ ਕਸਟਮਰ ਆਉਂਦੇ ਆ ਜਿਹੜੇ, ਉਹਨਾਂ ਦੇ ਵੀ। ਭੈਣੋ ਆਹ ਦੇਖੋ, ਇਹ ਹੁਣ ਮੇਰੇ ਕੋਲ ਢਾਈ ਮੀਟਰ ਕੱਪੜਾ ਹੈਗਾ, ਠੀਕ ਹੈ। ਢਾਈ ਮੀਟਰ ਕੱਪੜੇ ਦੇ ਜਮਾ ਸੈਂਟਰ ਕਰਕੇ ਵਰਕ ਹੋਇਆ ਹੁੰਦਾ। ਆਹ ਦੇਖੋ, ਅੱਜ ਮੈਂ ਸੈਂਟਰ ਆ ਨਾ, ਸੈਂਟਰ ਕਰਕੇ ਵਰਕ ਹੋਇਆ ਵਾ। ਇਹਦੀ ਤਾਂ ਉਹ ਸਟ੍ਰੇਟ ਸਲਵਾਰ ਬਣੂਗੀ ਇਕੱਲੇ ਕੁੰਦਿਆਂ ਦੀ। ਇੱਕ ਕੀ ਹੁੰਦਾ, ਉਹਦੇ ਆਹ ਸਾਈਡ ਤੇ ਇੱਥੇ ਵਰਕ ਹੋਇਆ ਹੁੰਦਾ, ਉਹਦੀ ਕਦੇ ਵੀ ਸਟ੍ਰੇਟ ਸਲਵਾਰ ਨਹੀਂ ਬਣਦੀ। ਉਹਦੀ ਸਟ੍ਰੇਟ ਬਣ ਜਾਊ ਬਟ ਪਹੁੰਚਾ ਪਊਗਾ ਹੀ ਪਊਗਾ ਉਹਦੇ ਵਿੱਚ, ਠੀਕ ਹੈ। ਭੈਣਾਂ ਬਹੁਤ ਮੈਨੂੰ ਕਹਿੰਦੀਆਂ ਨੇ ਤੁਸੀਂ ਸਾਡੀ ਸਟ੍ਰੇਟ ਸਲਵਾਰ ਨਹੀਂ ਬਣਾਈ ਜਾਂ ਇੱਦਾਂ ਨਹੀਂ ਕੀਤਾ, ਉਹ ਨਹੀਂ ਕੀਤਾ, ਹਨਾ। ਕਿਉਂਕਿ ਜਿਹੜੀ ਸਲਵਾਰ ਦੇ ਢਾਈ ਮੀਟਰ ਕੱਪੜੇ ਦੇ ਉੱਪਰ ਬਿਲਕੁਲ ਸੈਂਟਰ ਦੇ ਵਿੱਚ ਵਰਕ ਕੀਤਾ ਹੁੰਦਾ, ਉਹਦੀ ਸਟ੍ਰੇਟ ਸਲਵਾਰ ਬਣਦੀ ਆ। ਜਿਹੜੀ ਸਲਵਾਰ ਦੇ ਸੈਂਟਰ 'ਚ ਵਰਕ ਨਹੀਂ ਹੁੰਦਾ, ਸਾਈਡ 'ਤੇ ਵਰਕ ਹੁੰਦਾ, ਉਹਦੀ ਸਟ੍ਰੇਟ ਸਲਵਾਰ ਕਦੇ ਨਹੀਂ ਬਣਦੀ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਜਿੰਨਾ ਵੀ ਆਪਣੇ ਕੋਲੇ ਕੱਪੜਾ ਹੁੰਦਾ ਆਪਾਂ ਇਹਨੂੰ ਡਬਲ ਕਰ ਲੈਣਾ। ਜਿਹੜੀਆਂ ਭੈਣਾਂ ਮੇਰੀ ਵੀਡੀਓ ਦੇਖ ਕੇ ਕੁਛ ਸਿੱਖ ਰਹੀਆਂ ਨੇ, ਹਨਾ, ਮੈਨੂੰ ਫੋਟੋਆਂ ਭੇਜ ਰਹੀਆਂ ਨੇ ਵੀ ਅਸੀਂ ਅੱਜ ਆਹ ਬਣਾਇਆ, ਅੱਜ ਆਹ ਬਣਾਇਆ, ਤਾਂ ਉਹ ਬਸ ਤੁਸੀਂ ਲੱਗੇ ਰਹੋ, ਇੱਕ ਦਿਨ ਜ਼ਰੂਰ ਕਾਮਯਾਬ ਹੋਵੋਗੇ, ਵਧੀਆ ਫਿਨਿਸ਼ਿੰਗ ਵੀ ਆਊਗੀ, ਸਾਰਾ ਕੁਛ ਆਊਗਾ। ਹੁਣ ਆਪਾਂ ਕੀ ਕਰਨਾ, ਇਹਦੀਆਂ ਬੇਲਾਂ ਦੇਖ ਲੈਣੀਆਂ ਨੇ। ਇਹਦੇ ਵਿੱਚ ਪੰਜ ਬੇਲਾਂ ਨੇ।
ਇਹਦੇ ਵਿੱਚ ਪੰਜ ਵੇਲਾਂ ਨੇ, ਪੰਜ ਵੇਲਾਂ ਦਾ ਆਪਾਂ ਵਿਚਾਲਾ ਕਰ ਲੈਣਾ। ਆਹ ਦੇਖੋ, ਜਿਵੇਂ ਐਂ ਕੀਤਾ ਆਪਾਂ ਵਿਚਾਲਾ ਕਰ ਲੈਣਾ। ਪੌਂਚਾ ਜਿੰਨਾ ਕਸਟਮਰ ਦੀ ਡਿਮਾਂਡ ਆ ਓਨਾ ਰੱਖਾਂਗੇ ਆਪਾਂ। ਇਹ ਕੱਪੜਾ ਹੈਗਾ ਆਪਣੇ ਕੋਲੇ ਪਿਓਰ ਕਰੇਬ, ਇਹਨੂੰ ਆਪਾਂ ਖਿੱਚ ਕੇ ਨਹੀਂ ਪਾੜਾਂਗੇ ਹਜੇ, ਕਿਉਂਕਿ ਇਹ ਆਪਾਂ ਨੂੰ ਆਂਡੇ ਲੋਟ ਚਾਹੀਦਾ ਹੋਊਗਾ। ਇਹ ਕੱਪੜੇ ਨੂੰ ਪੂਰਾ ਐ ਸਬਰ ਦੇ ਨਾਲ ਕੱਟਣਾ ਹੁੰਦਾ ਆਪਾਂ। ਪੌਂਚਾ ਮੇਰੇ ਕਸਟਮਰ ਦਾ ਹੈਗਾ ਗਾ ਛੇ ਸਾਢੇ ਛੇ ਇੰਚ, ਪਰ ਇਹ ਅੱਠ ਇੰਚ ਤੇ ਵਰਕ ਹੋਇਆ ਵਾ, ਆਪਾਂ ਸਾਢੇ ਅੱਠ ਲੈ ਲਾਂਗੇ। ਉਸ ਤੋਂ ਬਾਅਦ ਆਪਾਂ ਅੱਧਾ ਇੰਚ ਨੀਚੇ ਫੋਲਡ ਦਾ ਛੱਡ ਕੇ ਆਪਾਂ ਲਾਵਾਂਗੇ ਤੇਤੀ ਇੰਚ ਤੇ ਨਿਸ਼ਾਨ। ਜੇ ਆਪਣੀ ਸਲਵਾਰ ਛੱਤੀ ਆ ਤਾਂ ਆਪਾਂ ਕਿੰਨਾ ਕੱਟਣਾ ਬਿਨਾਂ ਬੈਲਟ ਤੋਂ? ਤੇਤੀ ਇੰਚ। ਇਧਰੋਂ ਵੀ ਐਂ ਕਰਾਂਗੇ ਆਪਾਂ। ਹੁਣ ਇਹ ਆਪਾਂ ਨਿਸ਼ਾਨ ਲਾ ਲਿਆ ਇੱਥੋਂ, ਠੀਕ ਹੈ। ਇੱਥੋਂ ਹੁਣ ਆਪਾਂ ਬੈਲਟ ਤਾਂ ਆਪਾਂ ਪਾਉਣੀ ਪਾਉਣੀ ਆ। ਇਹਦੇ ਵਿੱਚ ਕੁਛ ਔਖਾ ਨਹੀਂ ਹੁੰਦਾ। ਇਹਦੇ ਵਿੱਚ ਕੀ ਕਰਨਾ, ਪਹਿਲਾਂ ਆਪਾਂ ਲੈਂਥ ਲਾਉਣੀ ਆ। ਲੈਂਥ ਦਾ ਨਿਸ਼ਾਨ ਦੇਖੋ ਮੇਰਾ ਆ ਰਿਹਾ ਸਾਹਮਣੇ, ਠੀਕ ਹੈ। ਉਸ ਤੋਂ ਬਾਅਦ ਕੰਨੀ ਵਾਲੇ ਪਾਸੇ ਤੋਂ, ਕੰਨੀ ਵਾਲੇ ਪਾਸੇ ਤੋਂ ਆਪਾਂ ਦਸ ਇੰਚ ਆਸਣ ਦਾ ਲਾਉਣਾ ਗਾ। ਤੇ ਇੱਧਰ ਆਪਣੀ ਹੈਗੀ ਆ ਮੂਹਰੀ ਸਾਢੇ ਅੱਠ ਇੰਚ। ਬਸ ਇਹਦੀ ਆਪਾਂ ਐਂ ਕਟਿੰਗ ਕਰ ਦਾਂਗੇ। ਆ ਦੇਖੋ, ਇਹ ਹੁਣ ਆਪਣੀ ਕਟਿੰਗ ਸਲਵਾਰ ਦੀ ਹੋ ਗਈ, ਠੀਕ ਹੈ। ਇਹ ਸਲਵਾਰ ਆਪਾਂ ਕੱਟੀ ਕਿਸੇ ਆਂਟੀ ਦੀ, ਇਹਦੇ ਵਿੱਚ ਆਪਾਂ ਜ਼ਿਆਦਾ ਕਾਟ ਨਹੀਂ ਪਾਵਾਂਗੇ। ਜੇ ਹੁਣ ਆਪਾਂ ਨੂੰ ਜ਼ਿਆਦਾ ਚੱਕਵੀਂ ਸਲਵਾਰ ਚਾਹੀਦੀ ਆ, ਆਪਾਂ ਕੀ ਕਰਨਾ, ਜਿਹੜਾ ਆਪਣਾ ਬੰਦ ਵਾਲਾ ਪਾਸਾ ਹੈਗਾ, ਠੀਕ ਹੈ, ਇੱਥੋਂ ਆਪਾਂ ਇਹ ਹੁਣ ਆਂਟੀ ਦੀ ਹੈ, ਇਹਦੇ ਵਿੱਚ ਆਪਾਂ ਇੰਨੀ ਕਾਟ ਨਹੀਂ ਪਾਵਾਂਗੇ। ਜੇ ਹੁਣ ਮੈਂ ਖੁਦ ਆਪਣੇ ਲਈ ਸਟਿਚ ਕਰਨੀ ਹੁੰਦੀ, ਮੈਂ ਪਤਾ ਕਰਦੀ, ਉਧਰ ਡੇਢ ਇੰਚ ਦਾ ਮੈਂ ਨਿਸ਼ਾਨ ਲਾਇਆ ਨਾ, ਡੇਢ ਇੰਚ ਦਾ ਨਿਸ਼ਾਨ ਲਾ ਕੇ ਉੱਥੋਂ ਮੈਂ ਗਿਆਰਾਂ ਇੰਚ ਤੱਕ ਡੇਢ ਦਾ ਐਸ ਲੋਟ ਲਾ ਲਿਆ, ਗਿਆਰਾਂ ਐਸ ਲੋਟ ਲਾ ਲਿਆ ਚੌੜਾਈ, ਠੀਕ ਹੈ। ਫਿਰ ਉੱਥੋਂ ਮੈਂ ਕਾਟ ਪਾ ਦੇਣੀ ਸੀ। ਬਟ ਇਹ ਆਂਟੀ ਦੀ ਆ, ਇਹਦੇ ਆਪਾਂ ਕਾਟ ਨਹੀਂ ਪਾਵਾਂਗੇ, ਇਹਦੇ ਆਪਾਂ ਹਲਕੀ ਹਲਕੀ ਪਾਵਾਂਗੇ ਬਸ। ਹੁਣ ਆਪਣੀ ਸਲਵਾਰ ਦੀ ਕਟਿੰਗ ਹੋ ਗਈ, ਹੁਣ ਆਪਾਂ ਕੱਟਾਂਗੇ ਲਾਈਨਿੰਗ।
ਕਈ ਭੈਣਾਂ ਦਾ ਸਵਾਲ ਸੀ ਵੀ ਲਾਈਨਿੰਗ ਪੂਰੀ ਨਹੀਂ ਆਉਂਦੀ, ਸਾਨੂੰ ਲਾਈਨਿੰਗ ਛੇ ਮੀਟਰ ਚਾਹੀਦੀ ਹੁੰਦੀ ਹੈ। ਨਹੀਂ ਜੀ, ਪੰਜ ਮੀਟਰ ਲਾਈਨਿੰਗ ਦੇ ਵਿੱਚ ਸਟ੍ਰੇਟ ਸਲਵਾਰ ਵਾਲਾ ਸੂਟ ਵਧੀਆ ਬਣ ਜਾਂਦਾ। ਜੇ ਆਪਾਂ ਇੱਕ ਹੋਰ ਵੀ ਹੈਗੀ ਆ ਕਟਿੰਗ ਸਲਵਾਰ ਦੀ, ਉਹ ਵੀ ਸਟ੍ਰੇਟ ਹੀ ਹੁੰਦੀ, ਉਹਦੇ ਵਿੱਚ ਪਹੁੰਚਾ ਪੈਂਦਾ ਹੁੰਦਾ, ਉਹਦੀ ਵੀ ਜੇ ਤੁਸੀਂ ਕਹੋਗੇ ਤਾਂ ਮੈਂ ਵੀਡੀਓ ਪਾ ਦੂੰਗੀ। ਲਾਈਨਿੰਗ ਨੂੰ ਵੀ ਆਪਾਂ ਉਵੇਂ ਦੂਹਰਾ ਕਰ ਲੈਣਾ। ਹਾਂ, ਇਹ ਪੂਰੀ ਨਹੀਂ ਆਉਂਦੀ, ਇਹਦੇ ਵਿੱਚ ਜੋੜ ਪਊਗਾ। ਜੋੜ ਕਿਵੇਂ ਪਊਗਾ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇਹ ਸਲਵਾਰ ਦੀ ਹੁਣ ਮੈਂ ਸਟਿਚਿੰਗ ਦੀ ਵੀਡੀਓ ਨਹੀਂ ਪਾਉਂਗੀ, ਕਿਉਂਕਿ ਇਹ ਤਾਂ ਮਤਲਬ ਕਿ ਨਹੀਂ ਤਾਂ ਬੇਸਿਕ ਜਿਹੀ ਚੀਜ਼ ਆ, ਹਨਾ, ਆਉਂਦੀ ਆ ਹਰ ਇੱਕ ਨੂੰ। ਮੈਂ ਮੈਂ ਟਾਈਮ ਵੇਸਟ ਨਹੀਂ ਕਰੂੰਗੀ। ਆ ਦੇਖੋ, ਹੁਣ ਇਹ ਭੈਣਾਂ ਕਿਉਂ ਕਹਿੰਦੀਆਂ ਨੇ ਵੀ ਇਹ ਪੂਰੀ ਨਹੀਂ ਆਉਂਦੀ। ਇਹਦਾ ਹੈਗਾ ਘੇਰਾ ਟੋਟਲੀ ਵੀਹ ਇੰਚ ਨਹੀਂ, ਉੱਨੀ ਇੰਚ ਹੀ ਆ ਪੂਰਾ। ਲਾਈਨਿੰਗ ਦਾ ਘੇਰਾ ਹੈਗਾ ਉੱਨੀ ਇੰਚ ਤੇ ਇਹਦਾ ਘੇਰਾ ਹੈਗਾ ਇੱਕੀ ਇੰਚ। ਘੱਟ ਤੋਂ ਘੱਟ ਆਪਾਂ ਨੂੰ ਦੋ ਢਾਈ ਇੰਚ ਕੱਪੜਾ ਹੋਰ ਚਾਹੀਦਾ ਹੈਗਾ। ਹੁਣ ਉਹ ਆਪਾਂ ਕੱਪੜਾ ਚਾਹੀਦਾ ਤੇ ਆਪਾਂ ਲਵਾਂਗੇ ਕਿੱਥੋਂ? ਹੁਣ ਉਹ ਆਪਾਂ ਕੀ ਕਰਨਾ, ਇੱਥੋਂ ਕਟਿੰਗ ਕਰਨੀ ਆ। ਆਹ ਕੱਪੜਾ ਆਪਣੇ ਕੋਲੇ ਆ ਗਿਆ ਕੰਨੀ ਵਾਲਾ। ਆ ਦੇਖੋ, ਆਪਣਾ ਜੋੜ ਵੀ ਪੈ ਗਿਆ ਤੇ ਆਪਣੀ ਲਾਈਨਿੰਗ ਵੀ ਪੂਰੀ ਹੋ ਗਈ। ਲਓ ਜੀ, ਆਹ ਆਪਣੀ ਕਟਿੰਗ ਹੋ ਗਈ ਸਲਵਾਰ। ਹੁਣ ਆਪਾਂ ਸਲਵਾਰ ਦੀ ਕਟਿੰਗ ਤਾਂ ਆਪਾਂ ਕਰ ਹੀ ਲੈਤੀ ਸੀਗੀ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਨਾਂ ਨੂੰ ਕਹਿਰਾ ਕਰ ਲਾਂਗੇ। ਕਹਿਰਾ ਕਰਕੇ ਪਹਿਲਾਂ ਆਪਾਂ ਲਾਈਨਿੰਗ ਦਾ ਜਿਹੜਾ ਸੀਗਾ ਹਨਾ, ਉਹ ਆਪਾਂ ਜੋੜ ਲਾਵਾਂਗੇ ਪੂਰਾ। ਆਪਣੇ ਆ ਦੇਖੋ, ਆ ਚਾਰ ਪੀਸ ਸੀਗੇ। ਇਹ ਜੋੜ ਆਪਾਂ ਦੇਖ ਲਾਂਗੇ ਵੀ ਆਪਾਂ ਅੰਦਰ ਕਰਨੇ ਆ ਕਿ ਬਾਹਰ ਕਰਨੇ ਆ। ਵੈਸੇ ਅੰਦਰ ਕਰ ਦਈਏ ਤਾਂ ਵਧੀਆ ਰਹਿੰਦਾ, ਕਿਉਂਕਿ ਕੰਨੀਆਂ ਨੇ, ਕੰਨੀਆਂ ਕਿਹੜਾ ਇੰਟਰਲੋਕ ਕਰਨ ਦੀ ਲੋੜ ਹੁੰਦੀ ਆ।
ਬਸ ਆਈਂ ਆਪਾਂ ਇੱਕ ਇੱਕ ਕੰਨੀ ਕਰਕੇ ਸਾਰੀਆਂ ਜੋੜ ਆਹ ਵਾਲੀਆਂ ਪੀਸ ਇਹਦੇ ਨਾਲ ਜਿਹੜਾ ਜੋੜ ਪਾਉਣਾ ਹੈ ਨਾ, ਉਹ ਆਪਾਂ ਅਟੈਚ ਕਰ ਲਏ ਸੀ। ਪਹਿਲਾਂ ਆਪਾਂ ਇੱਕ ਪੀਸ ਲਾਈਨਿੰਗ ਦਾ ਲਵਾਂਗੇ, ਉਹਦੇ ਉੱਪਰ ਹੁਣ ਆਪਾਂ ਕੀ ਰੱਖਾਂਗੇ, ਸਲਵਾਰ ਲਾਈਨਿੰਗ ਆਪਾਂ ਲਵਾਂਗੇ ਪੁੱਠੀ, ਜਿਹੜਾ ਆਪਾਂ ਜੋੜ ਲਾਇਆ ਸੀ। ਉਸ ਤੋਂ ਬਾਅਦ ਆਪਾਂ ਸਲਵਾਰ ਦਾ ਪੀਸ ਲਵਾਂਗੇ। ਆਸਣ ਇਹਦਾ ਵੀ ਇੱਥੇ ਹੋ ਗਿਆ, ਇਹਦਾ ਆਸਣ ਨਾਲ ਆਸਣ ਮਿਲਾ ਤੇ ਸਿੱਧਾ ਸਲਵਾਰ ਦਾ ਪੀਸ ਹੈ। ਫਿਰ ਇਹਦੇ ਉੱਪਰ ਆਪਾਂ ਸਿੱਧਾ ਹੀ ਧਰਾਂਗੇ, ਮਤਲਬ ਕਿ ਆਪਣੇ ਬੰਨੀ ਪੁੱਠਾ ਹੋਵੇ, ਆ ਵੀ ਸਿੱਧਾ ਆ ਵੀ ਸਿੱਧਾ। ਇਹ ਆਪਾਂ ਕੈਰੀ ਸਲਵਾਰ ਬਣਾਉਣੇ ਹੁੰਦੇ ਆ ਜਿਵੇਂ ਹਨਾ, ਉਵੇਂ ਹੁੰਦਾ, ਬਟ ਇਹਦੇ ਵਿੱਚ ਆਪਣੇ ਕੋਲੇ ਚਾਰ ਪੀਸ ਹੋ ਜਾਂਦੇ ਆ। ਫਿਰ ਇਹ ਵੀ ਆਪਾਂ ਸਿੱਧਾ ਰੱਖਾਂਗੇ ਉੱਪਰ। ਆ ਦੇਖੋ, ਇਹਦਾ ਵੀ ਜੋੜ ਅੰਦਰ ਆ ਰਿਹਾ ਨਾ, ਇਹ ਗੱਲ ਕਰ ਰਹੀ ਸੀ ਵੀ ਜੋੜ ਅੰਦਰ ਕਰਨੇ ਆ ਕਿ ਬਾਹਰ। ਆਪਾਂ ਕੀ ਕਰਾਂਗੇ, ਆਸਣ ਚੱਕਾਂਗੇ ਦੋਨੇ ਲਾਈਨਿੰਗ ਦੇ ਵਿਚਾਲੇ ਸਲਵਾਰ, ਇੱਧਰ ਵੀ ਲਾਈਨਿੰਗ। ਹਾਂਜੀ, ਹੁਣ ਦੇਖੋ, ਆ ਦੇਖੋ, ਜੇ ਤਾਂ ਹੁਣ ਆਪਾਂ ਪਹਿਲੀ ਵਾਰ ਬਣਾ ਰਹੇ ਹਾਂ ਹਨਾ, ਮੈਂ ਪਹਿਲੀ ਵਾਰ ਵਾਲਿਆਂ ਲਈ ਇਹ ਵੀਡੀਓ ਤਿਆਰ ਕੀਤੀ ਆ, ਤਾਂ ਆਪਾਂ ਕੀ ਕਰਨਾ, ਆਸਣ ਜੜ ਕੇ ਲਾਈਨਿੰਗ ਦਾ ਤੇ ਇਹਦਾ ਆਪਾਂ ਸਿਲਾਈ ਲਾ ਲੈਣੀ ਹੈ ਜਿੱਥੇ ਇੱਥੇ ਆਪਾਂ ਵਲ ਪਾਉਣਾ। ਜਿੰਨੀ ਵੀ ਵੱਧ ਘੱਟ ਹੋ ਗਈ ਇਹਦੀ ਆਪਾਂ ਸਾਰੀ ਦੀ ਕਟਿੰਗ ਕਰ ਦਾਂਗੇ। ਹੁਣ ਆਪਾਂ ਵਲ ਕਿਵੇਂ ਪਾਉਣੇ ਆ, ਠੀਕ ਹੈ। ਹੁਣ ਆਪਾਂ ਕੀ ਕਰਨਾ, ਇੱਥੋਂ ਆਪਾਂ ਡੇਢ ਜਾਂ ਦੋ ਇੰਚ ਦੀ ਜਗ੍ਹਾ ਛੱਡਣੀ ਜ਼ਰੂਰੀ ਆ, ਚਾਹੇ ਆਪਾਂ ਸਟ੍ਰੇਟ ਸਲਵਾਰ ਬਣਾਉਣੇ ਆ, ਚਾਹੇ ਆਪਾਂ ਪਟਿਆਲਾ ਸਲਵਾਰ ਬਣਾਉਣੇ ਆ। ਡੇਢ ਛੱਡ ਲਓ, ਦੋ ਇੰਚ ਛੱਡ ਲਓ, ਉਹਦਾ ਕੋਈ ਚੱਕਰ ਨਹੀਂ ਹੈਗਾ। ਵਲ ਆਪਾਂ ਜਿਹੜੀ ਆਪਣੀ ਮਸ਼ੀਨ 'ਤੇ ਆ ਫੱਟੀ ਹੁੰਦੀ ਆ, ਇੱਥੋਂ ਸਟਾਰਟ ਕਰਨੇ ਹੁੰਦੇ ਆ। ਜੇ ਆਪਣੇ ਕੋਲੇ ਇੱਕੀ ਇੰਚ ਆਪਾਂ ਘੇਰੇ ਦੀ ਸਲਵਾਰ ਕੱਟੀ ਆ ਤਾਂ ਵਲ ਪਾਉਣੇ ਕਿੱਥੋਂ ਤੱਕ ਹੁੰਦੇ ਆ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਜੇ ਆਪਾਂ ਐ ਲਾਈਨਿੰਗ ਇਹਦੇ ਨਾਲ ਅਟੈਚ ਕਰਦੇ ਆ ਨਾ, ਫਿਰ ਪਤਾ ਕੀ ਹੋ ਜਾਂਦਾ ਗਾ, ਕਿਉਂਕਿ ਜਦੋਂ ਆਪਾਂ ਵਲ ਪਾਉਣੇ ਆ ਉਦੋਂ ਐਂ ਨਹੀਂ ਹੁੰਦਾ ਵੀ ਲਾਈਨਿੰਗ ਅਲੱਗ ਰਹਿ ਗਈ ਅਤੇ ਕੱਪੜਾ ਅਲੱਗ ਰਹਿ ਗਿਆ। ਹੁਣ ਆਹ ਦੇਖੋ, ਆਪਣਾ ਆਹ ਕੱਟ ਆ ਗਿਆ ਇੱਥੇ, ਠੀਕ ਹੈ। ਇਹ ਆਪਣਾ ਕੱਟ ਆਇਆ ਸੀਗਾ, ਆਪਾਂ ਵਿਚਾਲਾ ਕਰਕੇ ਕਾਟ ਨਹੀਂ ਪਾਈ ਸੀ, ਉਹ ਆਪਣਾ ਕੱਟ ਆ ਗਿਆ ਸੀ। ਇੱਥੋਂ ਹੁਣ ਆਪਾਂ ਕੀ ਕਰਾਂਗੇ, ਆਹ ਕੱਟ ਕੋਲੋਂ ਆਪਾਂ ਵਲ ਚੱਕਣਾ ਗਾ ਐਂ ਕਰਕੇ।
ਇੱਥੇ ਆਪਾਂ ਬਲ ਪਾ ਦੇਣਾ। ਇਹ ਆਪਾਂ ਪਾਉਣਾ ਕਿਉਂ ਪਾਉਣਾ ਇਹ ਹੈ ਨਾ, ਇਹਦਾ ਵੀ ਮੈਂ ਤੁਹਾਨੂੰ ਕਾਰਨ ਦੱਸਦੀ ਹਾਂ। ਫਿਰ ਉਸ ਤੋਂ ਬਾਅਦ ਆਪਾਂ ਇਹ ਬਲ ਪਾ ਕੇ ਆਪਾਂ ਮਿਣ ਲਾਂਗੇ ਵੀ ਸਹੀ ਆ ਰਿਹਾ ਨਾ। ਹਾਂ, ਮੇਰੀ ਬੈਲਟ ਜਮਾਂ ਸਹੀ ਆਊਗੀ। ਹੁਣ ਮੈਨੂੰ ਬਲ ਪੱਟ ਕੇ ਦੁਬਾਰਾ ਪਾਉਣ ਦੀ ਜ਼ਰੂਰਤ ਨਹੀਂ ਪਊਗੀ। ਜਦੋਂ ਆਪਾਂ ਸਲਵਾਰ ਦੀ ਕਟਿੰਗ ਕਰਦੇ ਹਾਂ, ਉਹਦਾ ਆਪਾਂ ਵਿਚਾਲਾ ਕਰਦੇ ਹਾਂ, ਠੀਕ ਆ। ਆਹ ਚੀਜ਼ ਦਾ ਆਪਾਂ ਵਿਚਾਲਾ ਕੀਤਾ ਸੀ ਨਾ, ਇੱਥੋਂ ਇੱਥੋਂ ਵਿਚਾਲਾ ਕੀਤਾ ਆਪਾਂ। ਆਹ ਦੇਖੋ, ਆਹ ਆ ਗਿਆ ਆਹ ਵਾਲੇ ਬਲ ਦੇ ਵਿੱਚ, ਆਹ ਆ ਗਿਆ ਬਲ 'ਚ। ਮੈਂ ਤੁਹਾਨੂੰ ਉੱਪਰ ਦਾ ਵੀ ਆਪਾਂ ਕਹਿ ਰਹੇ ਹਾਂ ਨਾ ਵੀ ਇਹਦਾ ਵਿਚਾਲਾ ਕਰਨਾ। ਆਹ ਦੇਖੋ, ਇਹਦੇ ਵਿੱਚ ਸੀਗੇ ਦੋ, ਦੋ, ਚਾਰ ਤੇ ਪੰਜ, ਪੰਜ ਇਹਦੇ ਵਿੱਚ ਕਲੀਆਂ ਬਣੀਆਂ ਹੋਈਆਂ ਸੀ। ਇਹਦਾ ਆਪਾਂ ਇੱਥੋਂ ਵਿਚਾਲਾ ਕਰਕੇ ਆਪਾਂ ਕੱਟ ਲਾਇਆ ਸੀ ਨਾ। ਆਹ ਦੇਖੋ, ਇਹ ਜਿਹੜਾ ਮੈਂ ਕੱਟ ਲਾਇਆ ਸੀ, ਕੱਟ ਲਾ ਕੇ ਆਹ ਵਾਲਾ ਬਲ ਆ ਰਿਹਾ ਕੱਟ ਤੇ ਮੇਰਾ, ਮੈਂ ਦਿਖਾ ਵੀ ਦਿੰਦੀ ਹਾਂ। ਆਹ ਦੇਖੋ, ਆਹ ਬਲ ਆ ਰਿਹਾ ਕੱਟ ਦੇ ਉੱਪਰ, ਆਹ ਆਪਣਾ ਕੱਟ ਹੈਗਾ, ਠੀਕ ਹੈ। ਇਹ ਪਾਉਣਾ ਕਿਉਂ ਜ਼ਰੂਰੀ ਹੈ? ਇਹ ਹਰ ਇੱਕ ਸਲਵਾਰ 'ਚ ਜ਼ਰੂਰੀ ਹੁੰਦਾ। ਜਦੋਂ ਆਪਾਂ ਪੌਂਚੇ ਵਾਲੀ ਸਲਵਾਰ ਬਣਾ ਰਹੇ ਹਾਂ ਤਾਂ ਵੀ ਉਹਦੇ ਵਿੱਚ ਜ਼ਰੂਰੀ ਹੁੰਦਾ, ਕਿਉਂਕਿ ਜੇ ਆਹ ਬਲ ਆਪਣਾ ਇੱਥੋਂ ਚਾਰ, ਸਾਢੇ ਚਾਰ ਜਾਂ ਪੰਜ ਇੰਚ ਤੇ ਆ ਗਿਆ ਤਾਂ ਆਪਣੀ ਸਲਵਾਰ ਕਿਸੇ ਪਾਸੇ ਟੇਢੀ ਮੇਢੀ ਨਹੀਂ ਹੋਊਗੀ। ਹਾਂ, ਹੁਣ ਜਦੋਂ ਆਪਾਂ ਸਲਵਾਰ ਪਾਵਾਂਗੇ, ਆਹ ਬਲ ਇੱਥੇ ਆ ਗਿਆ ਨਾ, ਤਾਂ ਸਲਵਾਰ ਦਾ ਪੌਂਚਾ ਆਪਣਾ ਜਮਾ ਐਂ ਖੜਾ ਹੋਊਗਾ, ਕਿਸੇ ਪਾਸੇ ਵੀ ਨਹੀਂ ਜਾਊਗਾ ਇਹ। ਹਾਂਜੀ, ਆ ਦੇਖੋ, ਹੁਣ ਆਪਾਂ ਕੀ ਕੀਤਾ ਸੀ, ਬੈਲਟ ਲੈਤੀ ਸੀਗੀ ਹੈ ਨਾ, ਬੈਲਟ ਨੂੰ ਲਾਈਨਿੰਗ ਨਾਲ ਅਟੈਚ ਕਰਤਾ। ਇਹਦੇ ਮੈਂ ਚਾਰੇ ਪਾਸੇ ਐਂ ਕਰਕੇ ਸਿਲਾਈਆਂ ਲਾਈਆਂ ਨੇ। ਦੇਖੋ, ਇਹ ਸਿਲਾਈਆਂ ਆਪਾਂ ਕਿਉਂ ਲਾਉਣੀਆਂ ਨੇ? ਉਹ ਜਦੋਂ ਆਪਾਂ ਬੈਲਟ ਬਣਾਵਾਂਗੇ ਨਾ, ਨੇਫਾ ਫੋਲਡ ਕਰਾਂਗੇ, ਮਤਲਬ ਕਿ ਆਪਾਂ ਇੱਥੋਂ ਨੇਫਾ ਫੋਲਡ ਕਰਨਾ, ਠੀਕ ਹੈ। ਜੇ ਤਾਂ ਆਪਣੀ ਇੱਥੇ ਸਿਲਾਈ ਲੱਗੀ ਹੈ ਫਿਰ ਤਾਂ ਲਾਈਨਿੰਗ ਇਕੁਅਲ ਪਈ ਰਹਿੰਦੀ ਹੈ, ਨਾਲਾ ਵਗੈਰਾ ਨਾਲਾ ਪਾਉਣਾ ਬੁੜੀਆਂ ਨੇ ਜਾਂ ਇਲਾਸਟਿਕ ਪਾਉਣੀ ਉਹ ਸੌਖੀ ਪੈ ਜਾਂਦੀ ਹੈ। ਜੇ ਆਪਾਂ ਇਹਨੂੰ ਅਟੈਚ ਨਹੀਂ ਕਰਦੇ, ਆਪਾਂ ਵੈਸੇ ਫੋਲਡ ਕਰ ਦਿੰਦੇ ਹਾਂ, ਤਾਂ ਉਹ ਫਿਰ ਜਿਹੜੀ ਲਾਈਨਿੰਗ ਆ ਉਹ ਅਲੱਗ ਹੋ ਜਾਂਦੀ ਹੈ, ਕੱਪੜਾ ਅਲੱਗ ਹੋ ਜਾਂਦਾ, ਨਾਲਾ ਪਾਉਣ 'ਚ ਬਹੁਤ ਦਿੱਕਤ ਹੁੰਦੀ ਹੈ। ਇਹ ਪਹਿਲਾਂ ਸਾਡੇ ਨਾਲ ਹੋਈ ਆ, ਤਾਂ ਕਰਕੇ ਅਸੀਂ ਹੁਣ ਸਾਰੇ ਚਾਰੇ ਪਾਸੇ ਇਹਦੇ ਲਾਈਨਿੰਗ ਅਟੈਚ ਕਰ ਲਾਂਗੇ ਵਧੀਆ ਸਿਲਾਈਆਂ ਲਾ ਕੇ। ਮਸ਼ੀਨ ਨਾਲ ਹੀ ਕਰ ਲਓ, ਇਹਦੇ ਕੋਈ ਏਡੀ ਉਹ ਨਹੀਂ ਹੁੰਦੀ, ਬਲ ਨਹੀਂ ਪੈਂਦਾ ਇਹਦੇ ਵਿੱਚ ਕੁਛ ਵੀ। ਅਤੇ ਬਾਕੀ ਆਪਾਂ ਜੋ ਕਮੀਜ਼ 'ਤੇ ਲਾਉਣੀ ਹੁੰਦੀ ਉਹ ਤੁਹਾਨੂੰ ਪਤਾ ਹੀ ਹੈ। ਜੇ ਤੁਹਾਨੂੰ ਕਮੀਜ਼ ਦੀ ਵੀ ਵੀਡੀਓ ਚਾਹੀਦੀ ਹੈ ਤਾਂ ਮੈਂ ਉਹ ਵੀ ਪਾ ਦੂੰਗੀ ਬਣਾ। ਹਾਂਜੀ, ਜਿਹੜੀ ਆਪਾਂ ਹੁਣ ਸਲਵਾਰ ਤਿਆਰ ਕੀਤੀ ਹੈ ਨਾ, ਉਹਦੇ ਨਾਲ ਦਾ ਆਹ ਵਾਲਾ ਕਮੀਜ਼ ਬਣਿਆ ਹੋਇਆ ਹੈਗਾ। ਆਹ ਵਾਲਾ ਕਮੀਜ਼ ਆ, ਇਹਦੇ ਬੈਕ 'ਤੇ ਆਪਾਂ ਬੈਨ ਲਾਇਆ ਅਤੇ ਆਹ ਹੋ ਗਈ ਇਹਦੀ ਸਲਵਾਰ ਰੈਡੀ। ਆਹ ਧਾਗੇ ਕੱਟਣ ਵਾਲੇ ਪਏ ਆ ਹਜੇ, ਦੇਖੋ। ਫਿਰ ਆਹ ਹੋ ਗਿਆ ਇਹਦਾ ਦੁਪੱਟਾ, ਦੁਪੱਟੇ 'ਤੇ ਵੀ ਆਰੀ ਵਰਕ ਹੋਇਆ ਵਾ।